ਸਾਰੇ ਹੀ ਦੋਸਤਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਨੂੰ ਦੱਸ ਦਈਏ ਕਿ ਪੰਜਾਬ ਸਰਕਾਰ ਵੱਲੋਂ ਪਿਛਲੇ ਦਿਨੀ ਐਮਸੀ ਇਲੈਕਸ਼ਨਾਂ ਦਾ ਐਲਾਨ ਹੋਇਆ ਸੀ, ਜਿਹਦੇ ਵਿੱਚ ਸਰਦੂਲਗੜ੍ਹ ਦੇ ਵਿੱਚ ਵੀ ਐਮਸੀ ਇਲੈਕਸ਼ਨਾਂ ਹੋ ਰਹੀਆਂ ਨੇ। ਤੇਰਾਂ ਨੰਬਰ ਵਾਰਡ ਚੋਂ ਪਵਨ ਚੌਧਰੀ, ਸੁਰਗਵਾਸੀ ਪਵਨ ਚੌਧਰੀ, ਉਹਨਾਂ ਦੀ ਧਰਮ ਪਤਨੀ ਸ਼੍ਰੀਮਤੀ ਕਿਰਨਾ ਰਾਣੀ ਤੇਰਾਂ ਨੰਬਰ ਵਾਰਡ ਚੋਂ ਇਲੈਕਸ਼ਨ ਲੜ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਸੁਰਗਵਾਸੀ ਪਵਨ ਚੌਧਰੀ ਵੀ ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਰਹੇ ਨੇ। ਕਾਫੀ ਲੰਮਾ ਟਾਈਮ ਉਹਨਾਂ ਨੇ ਆੜ੍ਹਤੀ ਐਸੋਸੀਏਸ਼ਨ ਦੇ ਵਿੱਚ ਸੇਵਾ ਕੀਤੀ ਹੈ। ਉਸ ਤੋਂ ਬਾਅਦ ਉਹਨਾਂ ਦੇ ਸੁਪੁੱਤਰ ਸਾਹਿਲ ਚੌਧਰੀ ਵੀ ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਰਹੇ ਨੇ ਤੇ ਉਹਨਾਂ ਨੇ ਵੀ ਚੰਗੀਆਂ ਸੇਵਾਵਾਂ ਨਿਭਾਈਆਂ ਨੇ। ਹੁਣ ਉਹਨਾਂ ਦੇ ਮਾਤਾ ਜੀ, ਸਾਹਿਲ ਚੌਧਰੀ ਦੇ ਮਾਤਾ ਜੀ ਕਿਰਨ ਰਾਣੀ ਤੇਰਾਂ ਨੰਬਰ ਵਾਰਡ ਚੋਂ ਐਮਸੀ ਦੀ ਇਲੈਕਸ਼ਨ ਲੜ ਰਹੇ ਨੇ। ਉਹਨਾਂ ਸਮੂਹ ਵੋਟਰਾਂ ਨੂੰ ਅਪੀਲ ਕੀਤੀ ਹੈ ਕਿ ਕਿਰਨ ਰਾਣੀ ਨੂੰ ਘੜੇ ਤੇ ਮੋਹਰਾਂ ਲਾ ਕੇ ਕਾਮਯਾਬ ਕਰੋ। ਉਹਨਾਂ ਸਮੂਹ ਵੋਟਰਾਂ, ਸਪੋਰਟਰਾਂ, ਇਲਾਕੇ ਦੇ ਜਿੰਨੇ ਵੀ ਉਹਨਾਂ ਦੇ ਦੋਸਤ ਮਿੱਤਰ ਨੇ ਅਪੀਲ ਕੀਤੀ ਹੈ ਕਿ ਉਹਨਾਂ ਦੀ ਵੱਧ ਤੋਂ ਵੱਧ ਵੋਟ ਤੇ ਸਪੋਰਟ ਕੀਤੀ ਜਾਵੇ ਅਤੇ ਤੇਰਾਂ ਨੰਬਰ ਵਾਰਡ ਚੋਂ ਘੜੇ ਤੇ ਮੋਹਰਾਂ ਲਾ ਕੇ ਕਿੰਨਰ ਕਿਰਨ ਰਾਣੀ ਨੂੰ ਕਾਮਯਾਬ ਕੀਤਾ ਜਾਵੇ। ਇੱਕੀ ਤਰੀਕ ਨੂੰ ਵੋਟਾਂ ਨੇ। ਸਮੂਹ ਇਲਾਕਾ ਨਿਵਾਸੀਆਂ ਨੂੰ ਬੇਨਤੀ ਹੈ ਕਿ ਉਹ ਘੜੇ ਤੇ ਮੋਹਰਾਂ ਲਾ ਕੇ ਸਾਹਿਲ ਚੌਧਰੀ ਦੇ ਮਾਤਾ ਜੀ ਕਿਰਨ ਰਾਣੀ ਨੂੰ ਕਾਮਯਾਬ ਕਰੋ। ਅਗਲੀ ਖਬਰ ਲਈ ਸਾਡੇ ਨਾਲ ਜੁੜੇ ਰਹੋ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਜੇ ਤੁਸੀਂ ਫੇਸਬੁੱਕ ਤੇ ਦੇਖ ਰਹੇ ਹੋ ਤਾਂ ਚੈਨਲ ਨੂੰ ਫਾਲੋ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਕਿਸੇ ਵੀ ਕਿਸਮ ਦੀ ਖਬਰ ਲਗਾਉਣ ਲਈ ਸਾਡੇ ਨਾਲ ਸੰਪਰਕ ਕਰੋ। ਧੰਨਵਾਦ, ਸਤਿ ਸ਼੍ਰੀ ਅਕਾਲ ਜੀ। ਹਾਂਜੀ ਸਾਹਿਲ ਜੀ।
ਸਾਰੇ ਵਾਰਡ ਨਿਵਾਸੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੈਂ ਸਾਹਿਲ ਚੌਧਰੀ, ਮੇਰੇ ਮਾਤਾ ਜੀ ਸ਼੍ਰੀਮਤੀ ਕਿਰਨ ਰਾਣੀ ਜੀ, ਜਿਨ੍ਹਾਂ ਦਾ ਚੋਣ ਨਿਸ਼ਾਨ ਘੜਾ ਹੈ, ਉਹਨਾਂ ਨੂੰ ਆਉਣ ਵਾਲੀ ਇੱਕੀ ਤਰੀਕ ਨੂੰ ਵੋਟ ਪਾ ਕੇ ਕਾਮਯਾਬ ਕਰੋ। ਇਹ ਇਹਨਾਂ ਨੂੰ ਵੋਟ ਪਾ ਕੇ ਇਹ ਕਾਮਯਾਬੀ ਤੁਹਾਡੀ ਆਪਣੀ ਕਾਮਯਾਬੀ ਹੋਵੇਗੀ। ਤੇ ਆਪਾਂ ਇਸ ਵਾਰਡ ਨੂੰ ਤੇਰਾਂ ਨੰਬਰ ਵਾਰਡ, ਇਹ ਆਪਣਾ ਤੇਰਾਂ ਨੰਬਰ ਵਾਰਡ ਹੈ, ਸਰਕਾਰੀ ਸਕੂਲ ਚੌਂਕ ਦੇ ਨਗਰ ਪੰਚਾਇਤ ਚੌਂਕ 'ਚ ਵੋਟਾਂ ਪੈਣਗੀਆਂ, ਸੱਤ ਤੋਂ ਚਾਰ ਪੈਣਗੀਆਂ। ਤੇ ਸਾਰੇ ਇਹ ਵੋਟਰਾਂ ਨੂੰ ਅਪੀਲ ਹੈ ਵੀ ਇਹ ਵੱਧ ਤੋਂ ਵੱਧ ਆਪਾਂ ਘੜਾ ਚੋਣ ਨਿਸ਼ਾਨ ਤੇ ਵੋਟ ਪਾਓ। ਇਹ ਕਾਮਯਾਬੀ ਤੁਹਾਡੀ ਆਪਣੀ ਕਾਮਯਾਬੀ ਹੋਵੇਗੀ ਤੇ ਵਾਰਡ ਨੂੰ ਤੇਰਾਂ ਨੰਬਰ ਵਾਰਡ ਨੂੰ ਆਪਾਂ ਪੰਦਰਾਂ ਵਾਰਡਾਂ ਦੇ ਵਿੱਚੋਂ ਇੱਕ ਨੰਬਰ ਵਾਰਡ ਤੇ ਆਪਾਂ ਲੈ ਕੇ ਆਵਾਂਗੇ ਜੀ। ਧੰਨਵਾਦ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਵੱਡਾ ਵੀਰ ਜੋ ਕਿ ਸਾਹਿਲ ਚੌਧਰੀ ਇਸ ਇਲੈਕਸ਼ਨ 'ਚ ਖੜਾ ਹੋ ਰਿਹਾ ਹੈਗਾ, ਇਹਨੂੰ ਤੁਸੀਂ ਸਭ ਤੋਂ ਵੱਧ ਤੋਂ ਵੱਧ ਸਪੋਰਟ ਕਰੋ। ਪਹਿਲਾਂ ਇਹਦੇ ਫਾਦਰ ਸਾਹਿਬ ਨੇ ਬਹੁਤ ਸ਼ਹਿਰ ਲਈ ਵਧੀਆ ਕੰਮ ਕੀਤੇ ਨੇ, ਬਹੁਤ ਹੀ ਚੰਗਾ ਤੇ ਵਧੀਆ ਪਰਿਵਾਰ ਹੈ, ਬੇਦਾਗੀ ਪਰਿਵਾਰ ਹੈ। ਇਹਨੂੰ ਤੁਸੀਂ ਵੱਧ ਤੋਂ ਵੱਧ ਵੋਟਾਂ ਪਾ ਕੇ ਕਾਮਯਾਬ ਕਰੋ ਤਾਂ ਜੋ ਇਹ ਆਪਣੇ ਵਾਰਡ ਨੂੰ ਅੱਗੇ ਲੈ ਕੇ ਆਵੇ। ਧੰਨਵਾਦ ਜੀ ਸਰ।
ਇਹਨਾਂ ਦਾ ਚੋਣ ਨਿਸ਼ਾਨ ਤੇ ਕਿਹੜਾ, ਵਾਰਡ ਨੰਬਰ ਕਿਹੜਾ?
ਇਹਨਾਂ ਦਾ ਚੋਣ ਨਿਸ਼ਾਨ ਹੈ ਜੀ ਘੜਾ ਤੇ ਵਾਰਡ ਨੰਬਰ ਹੈਗਾ ਜੀ ਤੇਰਾਂ। ਤੇ ਆਪਣੀ ਜਿਹੜੀ ਇਲੈਕਸ਼ਨ ਹੋਣਗੀਆਂ ਇਹ ਸਕੂਲ ਦੇ ਵਿੱਚ ਹੋਣਗੀਆਂ, ਆਪਣੇ ਰੁੜਕੀ ਚੌਂਕ ਗਰਲ ਸਕੂਲ 'ਚ। ਬਹੁਤ ਤੇ ਸੂਝਵਾਨ ਤੇ ਨੌਜਵਾਨ ਮੁੰਡਾ, ਇਹਨੂੰ ਤੁਸੀਂ ਵਧੀਆ ਵੋਟਾਂ ਪਾ ਕੇ ਕਾਮਯਾਬ ਕਰੋ।
ਸਾਹਿਲ ਜੀ, ਜਿਹੜੀ ਆਪਾਂ ਐਮਸੀ ਇਲੈਕਸ਼ਨ ਆ ਲੜ ਰਹੇ ਹਾਂ, ਐਮਸੀ ਇਲੈਕਸ਼ਨਾਂ ਦੇ ਵਿੱਚ ਤੁਹਾਡੇ ਮੇਨ ਕਿਹੜੇ ਕਿਹੜੇ ਮੁੱਦੇ ਆ ਜਿਹੜੇ ਕਿ ਆਪਣੇ ਇਸ ਵਾਰਡ ਦੇ ਪਹਿਲ ਦੇ ਆਧਾਰ 'ਤੇ ਕੰਮ ਹੋਣ ਵਾਲੇ ਹੋਣਗੇ, ਤੇ ਉਹਦੇ ਬਾਰੇ ਤੁਸੀਂ ਦੱਸੋ ਜੀ।
ਬਾਕੀ ਜੀ ਆਪਣਾ ਐਮਸੀ ਦੀ ਇਲੈਕਸ਼ਨ ਹੋ ਰਿਹਾ ਜੀ, ਤਕਰੀਬਨ ਮੈਨੂੰ ਲੱਗਦਾ ਦਸ ਕੁ ਸਾਲ ਬਾਅਦ ਹੋ ਰਿਹਾ ਆਪਣੇ ਐਮਸੀ ਇਲੈਕਸ਼ਨ ਸਰਦੂਲਗੜ੍ਹ ਸ਼ਹਿਰ ਦੇ ਵਿੱਚ। ਕੰਮ ਤਾਂ ਜੀ ਤਕਰੀਬਨ ਸਾਰੇ ਹੀ ਪਏ ਆ ਜੀ। ਦੇਖੋ ਜਿਵੇਂ ਕੋਈ ਸਟਰੀਟ ਲਾਈਟਾਂ ਲਾ ਲਓ, ਕੋਈ ਗਲੀਆਂ ਦੇ ਲਾ ਲਓ, ਕੋਈ ਸੀਵਰੇਜ ਦੇ ਆਪਣਾ ਢੱਕਣ ਵਗੈਰਾ ਲਾ ਲਓ, ਸਾਰਾ ਕੰਮ ਤਾਂ ਜੀ ਬਹੁਤ ਹੋ ਜਾਂਦਾ। ਬਾਕੀ ਜਦੋਂ ਆਪਣਾ ਮਿਊਨਿਸਪੈਲਿਟੀ ਨਵੀਂ ਬਣੂਗੀ, ਉਸ 'ਚ ਮੈਂਬਰ ਬਣਨਗੇ ਤਾਂ ਸਾਰੇ ਕੰਮ ਕਰਵਾਵਾਂਗੇ ਮੂਹਰੇ ਲੱਗ ਕੇ ਵਾਰਡ ਵਾਲਿਆਂ ਦੇ ਸਹਿਯੋਗ ਨਾਲ। ਅਤੇ ਬਾਕੀ ਇੱਕ ਮੇਨ ਮੁੱਦਾ ਮਤਲਬ ਇਹ ਚੁੱਕਿਆ ਵੀ ਆਪਣਾ ਵੀ ਵਾਰਡ ਦੇ ਵਿੱਚ ਅਤੇ ਮਤਲਬ ਇੱਕ ਸਾਂਝੀ ਜਗ੍ਹਾ 'ਤੇ ਇੱਕ ਲਾਇਬ੍ਰੇਰੀ ਦਾ ਸੋਚਿਆ। ਬਾਕੀ ਤਾਂ ਚਲੋ ਦੇਖੋ ਜੀ, ਅਤੇ ਪਰ ਇਹ ਇੱਕ ਆਪਾਂ ਸੋਚ ਲੈ ਕੇ ਚੱਲੇ ਹਾਂ ਜੀ।
ਕਿ ਦੱਸੋ ਸਰ ਵੀ ਤੁਹਾਡਾ ਜਿਹੜਾ ਚੋਣ ਨਿਸ਼ਾਨ ਕੀ ਹੈ ਨਾ, ਤੇ ਉਹਦੇ ਬਾਰੇ ਵੀ ਦੱਸੋ।
ਹਾਂਜੀ, ਚੋਣ ਨਿਸ਼ਾਨ ਬਾਈ ਜੀ ਆਪਣਾ ਹੈਗਾ ਘੜਾ ਜੀ। ਮਾਤਾ ਜੀ ਮੇਰੇ ਖੜ੍ਹੇ ਨੇ ਕਿਰਨ ਰਾਣੀ ਜੀ, ਅਤੇ ਚੋਣ ਨਿਸ਼ਾਨ ਘੜਾ ਹੈ।
ਹੂੰ ਹੂੰ।
ਅਤੇ ਮੈਂ ਆਪਣੇ ਸਾਰੇ ਵਾਰਡ ਦੇ ਵਾਰਡ ਨਿਵਾਸੀਆਂ ਨੂੰ ਬੇਨਤੀ ਕਰਦਾ ਵੀ ਇਹ ਵੋਟ ਆਪਾਂ ਘੜੇ ਦੇ ਵਿੱਚ ਪਾ ਕੇ ਆਪਾਂ ਘੜਾ ਭਰੀਏ। ਇੱਕ ਇੱਕ ਵੋਟ ਦਾ ਮੁੱਲ ਮੈਂ ਨੰਗੇ ਪੈਰੀ ਤੁਰ ਕੇ ਸਾਰੇ ਵਾਰਡ ਨਿਵਾਸੀਆਂ ਦਾ ਮੈਂ ਲਾਊਂਗਾ। ਜਿੰਨਾ ਮੇਰੇ ਤੋਂ ਹੋ ਸਕਿਆ ਜਿੰਨਾ ਮੇਰੇ ਤੋਂ ਹੋ ਸਕਿਆ ਮੈਂ ਉਹਨਾਂ ਦਾ ਆਪਣਾ ਆਪਦੇ ਕੰਮ ਛੱਡ ਕੇ ਉਹਨਾਂ ਦਾ ਪਹਿਲ ਦੇ ਆਧਾਰ 'ਤੇ ਕੰਮ ਕਰਵਾਊਂਗਾ।